ਜਗ੍ਹਾ ਬੜੀ ਸ਼ਾਨਦਾਰ, ਬੜੀ ਖੂਬਸੂਰਤ, ਤੁਸੀਂ ਦੇਖ ਸਕਦੇ ਹੋ ਸਾਰਾ ਪਿੱਛੇ ਬੱਦਲਾਂ ਨਾਲ ਢਕਿਆ ਹੋਇਆ ਹੈ। ਅਗਰ ਦੂਰ ਤੋਂ ਦੇਖਿਆ ਜਾਵੇ ਤਾਂ ਸ਼ਾਇਦ ਅਸੀਂ ਵੀ ਬੱਦਲ 'ਚ ਹੀ ਖੜੇ ਹਾਂ। ਅੱਜ ਤੁਹਾਨੂੰ ਲੈ ਕੇ ਚੱਲਾਂਗੇ ਨਵੀਂ ਜਗ੍ਹਾ Kasoli ਦੇ ਕੋਲ ਜੋ ਹੈ। ਨਿਕਲ ਗਏ ਹਾਂ ਜੀ, ਪਹੁੰਚੇ ਹਾਂ ਇਸ ਟਾਈਮ ਬਲਾਚੌਰ ਮੈਕਡੀ ਦੇ ਕੋਲ ਪੰਜਾਬੀ ਚੁੱਲ੍ਹਾ। ਇੱਥੇ ਪੀਵਾਂਗੇ ਆਪਾਂ ਸੂਪ, ਔਰ ਸੂਪ ਪੀ ਕੇ ਅਸੀਂ ਨਿਕਲ ਗਏ ਹਾਂ। 3 ਘੰਟੇ ਹੋ ਗਏ ਸਾਨੂੰ ਚੱਲਦਿਆਂ ਨੂੰ, ਸ਼ਿਮਲਾ ਹਾਈਵੇ 'ਤੇ ਹਾਂ। ਇੱਥੇ ਲੱਗ ਗਈ ਹੁਣ ਸਾਨੂੰ ਭੁੱਖ ਤੇ ਅਸੀਂ ਖਾਵਾਂਗੇ ਇੱਥੇ ਹਵੇਲੀ ਦੇ ਪਰੌਂਠੇ। ਲਓ ਜੀ, ਬਹੁਤ ਵਧੀਆ ਇਹਨਾਂ ਦਾ ਮਾਹੌਲ ਹੈ, ਐਂਬੀਐਂਸ ਬੜਾ ਅੱਛਾ ਹੈ। ਭੁੱਖ ਵੀ ਸਾਨੂੰ ਕਾਫੀ ਲੱਗ ਗਈ ਹੋਈ ਹੈ। ਆਓ ਜੀ। ਅਸੀਂ ਪਹੁੰਚੇ ਹਾਂ ਜੀ Kasoli ਦੇ ਰਸਤੇ ਦੇ ਵਿੱਚ ਧਰਮਪੁਰ ਪੈਂਦਾ, ਜਦੋਂ Kasoli ਨੂੰ ਮੁੜਦੇ ਹਾਂ ਬਿਲਕੁਲ ਰਾਈਟ ਸਾਈਡ ਤੇ ਹਵੇਲੀ ਆਉਂਦਾ ਜੀ ਧਰਮਪੁਰ। ਧਰਮਪੁਰ ਹਵੇਲੀ ਪਹੁੰਚੇ ਹਾਂ। ਜੇ ਤੁਸੀਂ ਵੀ ਵਾਈਟ ਬਟਰ ਦੇ ਨਾਲ ਪਰੌਂਠੇ ਤੇ ਨਾਲ ਚਾਹ ਦੀ ਚੁਸਕੀ ਲੈਣਾ ਚਾਹੁੰਦੇ ਹੋ ਤਾਂ ਇੱਥੇ ਜ਼ਰੂਰ ਆਓ। ਬਹੁਤ ਹੀ ਅੱਛਾ ਟੇਸਟ ਹੈ, ਬਹੁਤ ਹੀ ਅੱਛਾ ਐਂਬੀਐਂਸ ਹੈ।
ਸੋ ਸਾਨੂੰ ਪਿੰਡ ਦੀ ਯਾਦ ਆ ਗਈ ਕਿ ਜਦੋਂ ਅਸੀਂ ਚੁੱਲ੍ਹੇ ਦੇ ਮੂਹਰੇ ਬਹਿ ਕੇ ਆਪਣੀ ਮਾਤਾ ਜੀ ਨੂੰ ਕਹਿੰਦੇ ਸੀਗੇ ਕਿ ਮਾਤਾ ਜੀ, ਮੱਖਣ ਦੇ ਨਾਲ ਸਾਨੂੰ ਪਰੌਂਠੇ ਦਿਓ। ਸੋ ਹਵੇਲੀ ਨੇ ਸਾਨੂੰ ਉਹ ਵਾਲੀ ਯਾਦ ਜਿਹੜੀ ਆ ਉਹ ਅੱਜ ਯਾਦ ਕਰਵਾ ਦਿੱਤੀ।
ਤੰਦੂਰ ਵਾਲੇ ਪਰਾਂਠੇ ਤੇ ਨਾਲ ਚਾਹ ਦੀ ਚੁਸਕੀ, ਇਹ ਤੁਹਾਨੂੰ ਰੀਫਰੈਸ਼ ਕਰ ਦੇਗੀ ਤਾਂ ਕਿ ਤੁਸੀਂ 1.5-2 ਘੰਟੇ ਦਾ ਜਿਹੜਾ ਅੱਗੇ ਵੀ ਸਫ਼ਰ ਕਰਨਾ ਬੜਾ ਵਧੀਆ ਤਰੀਕੇ ਨਾਲ ਕਰ ਪਾਓਗੇ। ਲਿਖਿਆ ਇਹਨਾਂ ਨੇ ਕਿ if satisfied ring the bell, ਜੇ ਤੁਹਾਨੂੰ ਫੂਡ ਅੱਛਾ ਲੱਗਾ ਤਾਂ ਹੀ ਬੈਲ ਮਾਰਨੀ ਹੈ, ਨਹੀਂ ਲੱਗਾ ਤਾਂ ਬਿਲਕੁਲ ਨਹੀਂ ਆ। ਸਾਡੇ ਫਰੈਂਡ।
ਦੋਸਤੋ, Kasoli ਪਹੁੰਚ ਚੁੱਕੇ ਹਾਂ ਔਰ ਤੁਸੀਂ ਦੇਖ ਸਕਦੇ ਕਿ ਸਾਡੇ ਪਿੱਛੇ ਬੱਦਲ ਨੇ। ਸੋ ਜਦੋਂ ਵੀ ਤੁਸੀਂ ਆਪਣੀ ਫੈਮਿਲੀ ਦੇ ਨਾਲ ਜਾਂ ਇਕੱਲੇ ਵੀ ਟੂਰ ਤੇ ਆਉਂਦੇ ਹੋ Kasoli, ਤਾਂ ਤੁਸੀਂ ਜਿਹੜੇ ਰੋਡ ਦੇ ਉੱਪਰ ਜਗ੍ਹਾ ਨੇ ਉਹ ਤਾਂ ਤੁਸੀਂ ਦੇਖ ਹੀ ਲੈਂਦੇ ਆ, ਬਟ ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਤੁਹਾਨੂੰ ਕੋਈ ਅੱਛੀ ਜਗ੍ਹਾ ਦਿਖਦੀ ਆ ਤਾਂ ਤੁਸੀਂ ਰੋਡ ਤੋਂ ਥੋੜਾ ਨੀਚੇ ਦੀ ਤਰਫ ਆ ਕੇ ਦੇਖਣ ਦੀ ਕੋਸ਼ਿਸ਼ ਕਰੋ, ਕਿਉਂਕਿ ਕਾਫੀ ਅੱਛੇ ਜਿਹੜੇ ਵਿਊ ਨੇ ਉਹ ਦਿਖਦੇ ਨੇ। ਔਰ
ਅਗਰ ਤੁਸੀਂ ਇਕਾਂਤ ਪਸੰਦ ਕਰਦੇ ਹੋ ਤਾਂ ਇਹ ਵਾਲੀ ਜਗ੍ਹਾ ਤੁਹਾਡੇ ਲਈ ਆ, ਇਹ ਵੀਡੀਓ ਤੁਹਾਡੇ ਦੇਖਣ ਵਾਲੀ ਆ। ਜਦੋਂ Kasoli ਜਾਂਦੇ ਆ ਤਾਂ ਟੀ ਆਂਦੀ ਆ, ਟੀ ਤੋਂ ਲੈਫਟ ਮੁੜਦੇ ਆ ਤਾਂ Kasoli ਹੈ, ਰਾਈਟ ਸਾਈਡ ਵਾਲਾ ਰਸਤਾ ਅਸੀਂ ਚੁਣਿਆ। ਇਸ ਸਾਈਡ ਤੇ ਬਹੁਤ ਘੱਟ ਟੂਰਿਸਟ ਆਉਂਦੇ ਆ, ਬਟ ਇਹ ਜਗ੍ਹਾ ਬੜੀ ਸ਼ਾਨਦਾਰ, ਬੜੀ ਖੂਬਸੂਰਤ। ਤੁਸੀਂ ਦੇਖ ਸਕਦੇ ਹੋ ਸਾਰਾ ਪਿੱਛੇ ਬੱਦਲਾਂ ਨਾਲ ਢੱਕਿਆ ਹੋਇਆ ਹੈ। ਅਗਰ ਦੂਰ ਤੋਂ ਦੇਖਿਆ ਜਾਵੇ ਤਾਂ ਸ਼ਾਇਦ ਅਸੀਂ ਵੀ ਬੱਦਲ 'ਚ ਹੀ ਖੜੇ ਹਾਂ, ਠੀਕ ਹੈ। ਤੇ ਇਦਾਂ ਇਹਨਾਂ ਚੀਜ਼ਾਂ ਤੇ ਵੀ ਐਕਸਪਲੋਰ ਕਰੋ। ਹਮੇਸ਼ਾ ਆਪਾਂ ਪੈਟ ਜਗ੍ਹਾਵਾਂ ਤੇ ਨਹੀਂ ਜਾਣਾ ਹੁੰਦਾ। ਜਦੋਂ ਵੀ ਟਰੈਵਲ ਕਰਦੇ ਹੋ, ਇੱਕ ਜਿਹੜੀ ਫੇਮਸ ਪਲੇਸ ਹੁੰਦੀ ਆ ਉਹਦੇ ਸਰਾਊਂਡਿੰਗ ਵੀ ਬੜੀਆਂ ਅੱਛੀਆਂ ਪਲੇਸਿਸ ਹੁੰਦੀਆਂ, ਤੇ ਕੋਸ਼ਿਸ਼ ਕਰੋ ਕਿ ਉਹਨਾਂ ਪਲੇਸਿਸ ਤੇ ਵੀ ਵਿਜ਼ਿਟ ਕਰੋ।
ਹੁਣ ਵੀ ਸਾਡੇ ਫੇਸ ਤੇ ਜਿਹੜਾ ਨਾ ਬੱਦਲ ਦਾ ਜਿਹੜੇ ਛੋਟੇ ਛੋਟੇ ਕਣ ਹੁੰਦੇ ਆ ਨਾ, ਉਹ ਸਾਡੀ ਬਾਡੀ ਦੇ ਨਾਲ ਟੱਚ ਕਰਕੇ ਨਿਕਲਦੇ ਪਏ ਆ। ਸੋ ਕੁਝ ਚੀਜ਼ਾਂ ਜਿਹੜੀਆਂ ਵੀਡੀਓਜ਼ ਦੇ ਵਿੱਚ ਨਹੀਂ ਦਿਖਦੀਆਂ, ਕਿਉਂਕਿ ਜਿਹੜੇ ਬੱਦਲ ਨੇ ਦੂਰ ਵਾਲੇ ਤੁਹਾਨੂੰ ਦਿਖ ਰਹੇ ਨੇ ਔਰ ਅਸੀਂ ਬੱਦਲਾਂ ਦੇ ਵਿੱਚ ਖੜੇ ਆ। ਸੋ ਬੜਾ ਅੱਛਾ ਸਾਨੂੰ ਫੀਲ ਹੋ ਰਿਹਾ ਜੀ।
ਇਹ ਗੱਲ ਸਹੀ ਕਹੀ ਇਹਨਾਂ ਨੇ, ਸਾਡੇ ਜਿਹੜੇ ਰੋਮ ਆ, ਸਾਡੀ ਬਾਡੀ ਇਸ ਚੀਜ਼ ਨੂੰ ਸੈਂਸ ਕਰ ਰਹੀ ਆ ਕਿ ਜਿਵੇਂ ਅਸੀਂ ਹਲਕੇ ਹਲਕੇ ਪਾਣੀ ਦੇ ਛਿੱਟੇ ਸਾਡੇ ਬਾਡੀ ਤੇ ਆ, ਤੇ ਐਦਾਂ ਇਹ ਅਸੀਂ ਇਸ ਟਾਈਮ ਬੱਦਲਾਂ ਦੇ ਵਿੱਚ ਹੀ ਖੜੇ ਆ ਔਰ ਇੱਥੇ ਦਾ ਟੈਂਪਰੇਚਰ 18 ਡਿਗਰੀ ਦੇ ਕਰੀਬ ਹੋਏਗਾ। ਇੱਥੇ ਸਾਡੀ ਮੁਲਾਕਾਤ ਹੋਈ ਹੈ ਜੀ ਹੇਮੰਤ ਜੀ ਨਾਲ। ਉਹ ਸਾਨੂੰ ਦੱਸ ਰਹੇ ਕਿ ਅੱਜ ਉਹਨਾਂ ਦੇ ਪਿੰਡ ਦੇ ਵਿੱਚ ਇੱਕ ਨਵੇਂ ਮੰਦਿਰ ਦੀ ਸਥਾਪਨਾ ਹੋਣ ਜਾ ਰਹੀ ਹੈ ਔਰ ਪਹਿਲਾ ਭੰਡਾਰਾ ਉੱਥੇ। ਆਓ ਤੁਹਾਨੂੰ ਦਿਖਾਉਂਦੇ ਉਹ ਵੀ।
जगजीत नगर से आगे एक Badogh गांव पड़ता है, जो कि आगे बागी के रख को मिलता है जी जाके। वहां पे सर जो हमारा आज जो Mahunag जी का मंदिर है जी, उसकी प्रतिष्ठा होनी है।
ਤੰਗ ਰਸਤੇ ਤੋਂ ਹੁੰਦੇ ਹੋਏ ਅਸੀਂ ਪਹੁੰਚੇ ਹਾਂ ਜੀ ਇਹਨਾਂ ਦੇ ਪਿੰਡ ਬਾਗੀਰਖ ਔਰ ਇੱਥੇ ਇਹਨਾਂ ਦੇ ਮੰਦਿਰ ਦੀ ਪਹਿਲੀ ਸਥਾਪਨਾ ਹੋਣ ਜਾ ਰਹੀ ਹੈ। ਆਓ ਦਿਖਾਉਂਦੇ ਹਾਂ ਤੁਹਾਨੂੰ ਇਹ ਸਾਰਾ ਕੁਝ।
ਵਾਲੀ ਦਾ ਦਰ ਹੈ ਨਿਰਾਲਾ, ਲਾਟਾਂ ਵਾਲੀ ਦਾ ਦਰ ਹੈ ਨਿਰਾਲਾ। क्या बात है!
ਅਸੀਂ ਅੱਜ ਆਏ ਹਾਂ ਜੀ Kasoli ਤੋਂ 6-7 ਕਿਲੋਮੀਟਰ ਅੱਗੇ ਪਿੰਡ Badogh, ਔਰ ਇੱਥੇ ਇਹਨਾਂ ਦਾ ਇੱਕ ਧਾਰਮਿਕ ਸਮਾਗਮ ਚੱਲ ਰਿਹਾ ਸੀ। ਅਸੀਂ ਇਹਨਾਂ ਦਾ ਸਾਰਾ ਕਵਰ ਅਪ ਵੀ ਕਰਾਂਗੇ ਔਰ ਤੁਹਾਨੂੰ ਦੱਸਾਂਗੇ ਵੀ। ਇਹ ਸਾਡੇ ਨਾਲ ਨੇ ਜੀ ਜੁੜ ਚੁੱਕੇ ਸਾਡੇ ਪਿੰਡ ਦੇ ਇੱਥੇ ਦੇ ਸਰਪੰਚ ਆ, ਪੰਡਿਤ ਜੀ ਆ, ਹੋਰ ਪਿੰਡ ਦੇ ਸੱਜਣ। ਇਹ ਦੱਸਣਗੇ ਕਿ ਇਸ ਜਗ੍ਹਾ ਦਾ ਕੀ ਮਹੱਤਵ ਆ।
ਬਾਗੀ ਰੱਖ, ਬਾਗੀ ਰੱਖ ਵੀ ਬੋਲ।
ਹਾਂਜੀ ਸਰ, ਇਹ ਕਿਹੜੀ ਜਗ੍ਹਾ ਜੀ?
ਬਾਗੀ ਰੱਖ।
ये बागी रख है जी।
ਜੀ।
ਬਾਗੀ ਰੱਖ।
ये बहुत पुराना स्थान है, बहुत 900 साल पुराना बताया जाता है इस स्थान को।
ਜੀ
आज हमने इसकी स्थापना की है और बहुत बड़ा यहाँ फंक्शन हो रहा है। ये पहला भंडारा है जो जेठ स्थान पर हो रहा है।
ਜੀ।
ये मूल Mahunag के नाम से जाना जाता है और ये बहुत प्रत्यक्ष देवता है।
ਜੀ ਜੀ।
आगे भी बहुत कुछ होगा, आगे
और
ਜੀ ਜੀ।
बहुत।
हम यहाँ आज हमने जो नींव रखी है और भंडारा दिया है, अब इसके आगे हम इसका यहाँ मंदिर बनाएंगे, बहुत कुछ होगा, तो इस उपलक्ष्य में हम इकट्ठे हुए थे।
हमें पता चला कि लोकल गांव वालों से कि शिमला के काफी दूर 200-250 किलोमीटर पे ये जगह थी, जहाँ से आपको पता चला कि यहाँ पे भी ये वाली जगह है।
हाँ जी,
ਇਹ ਜਿੱਦਾਂ ਇਹਨਾਂ ਨੇ ਸਾਨੂੰ ਹੇਮੰਤ ਜੀ ਮਿਲੇ ਸੀ, ਇਹਨਾਂ ਨੇ ਗੱਲ ਦੱਸੀ ਕਿ ਇੱਥੇ ਇਹ ਜਿਹੜੀ ਜਗ੍ਹਾ ਪਹਿਲਾਂ ਨਹੀਂ ਸੀ, ਤੁਹਾਨੂੰ ਹੁਣ ਹੀ ਪਤਾ ਲੱਗਾ ਇਸ ਜਗ੍ਹਾ ਦੇ ਬਾਰੇ ਕਿ ਇੱਥੇ ਵੀ ਜਗ੍ਹਾ ਹੈਗੀ ਹੈ ਤੁਹਾਡੀ।
वो हाँ जी, हाँ जी, हाँ जी, हाँ जी। नहीं, ये जगह हमारे बुजुर्गों के बुजुर्गों को भी पता थी,
नहीं
ਅੱਛਾ ਜੀ।
लेकिन वो जब ये इस देवता ने यहाँ बांध में एक आदमी था, उसको बताया था कि मेरा मंदिर बनाओ, तो
यानी किसी ने यहाँ का गौर नहीं फरमाया,
ਅੱਛਾ ਜੀ।
उसने मंदिर बांध में बना दिया।
ਅੱਛਾ ਜੀ।
स्थान इसका ये है, मंदिर बांध में बन गया, लेकिन यहाँ पर ये स्थान जो है ये इसकी डेवलपमेंट नहीं हुई थी।
नहीं हुई, आज उसकी स्थापना की है।
ਜੀ ਜੀ, ਬਿਲਕੁਲ
स्थापना की है।
ठीक है।
हाँ जी,
तो एक हमने सुना लोकल गांव वाले से कि ये जंगल का एरिया है, कि हर जगह पे गर्मियों में आग लग जाती है, लेकिन एक ये ऐसा
हाँ जी, हाँ जी।
इसमें आग नहीं लगती,
स्थान है जहाँ पे आग नहीं लगती।
ਹਾਂਜੀ,
आग नहीं आग नहीं
उसके बारे में क्या विचार है वो थोड़ा सा बताएं।
तो वो गांव वाले भी वो नीचे सड़क से ऊपर माचिस खत्म कर दी, कितनी तिलियां होती है माचिस में, उन्होंने काफी कोशिश की, वो नहीं लगी।
हाँ जी, हाँ जी, ठीक है,
600 एकड़ का एरिया है इसका अपना, तो यहाँ पर आग कभी ना लगी ना लगी है।
ठीक है।
ਜੀ।
ओके जी, ओके।
ਦੱਸਿਆ ਸੀ, ਇਹ ਕਹਿੰਦੇ ਕਿ ਪਹਿਲੇ ਅਸੀਂ, ਤੁਸੀਂ ਸ਼ਿਮਲਾ ਦੇ ਕੋਲ ਕਿਹੜੀ ਜਗ੍ਹਾ ਜਿੱਥੇ ਜਾਂਦੇ ਸੀ?
करसोग।
ਕਰਸੋਗ ਜਾਇਆ ਕਰਦੇ ਸੀ, ਤੇ ਉੱਥੇ ਉਹਨਾਂ ਨੇ ਦੱਸਿਆ ਕਿ ਤੁਹਾਡੇ ਪਿੰਡ ਵੀ ਜਿਹੜੀ ਜਗ੍ਹਾ ਹੈਗੀ ਆ, ਤੁਸੀਂ ਉਹਨੂੰ ਲੱਭੋ। ਇਹਨਾਂ ਨੇ ਉਹ ਜਗ੍ਹਾ ਦੀ ਮਾਨਤਾ ਕੀਤੀ ਔਰ ਇਹਨਾਂ ਨੂੰ ਜਗ੍ਹਾ ਲੱਭੀ ਆ, ਔਰ ਇੱਥੇ ਇਹ ਜਗ੍ਹਾ ਦੇ ਉੱਪਰ ਹੁਣ ਪਹਿਲੀ ਵਾਰ ਇਹ ਭੰਡਾਰਾ ਹੋਣ ਜਾ ਰਿਹਾ, ਔਰ ਇਹ ਹਮੇਸ਼ਾ ਹਰ ਸਾਲ ਇਦਾਂ ਹੀ ਅੱਗੇ ਹੋਰ ਤੋਂ ਅੱਗੇ ਵੱਧਦਾ ਰਹੇਗਾ।
होगा। जब मेला शुरू होता था तो वो जो वहाँ पंडित प्रॉपर उसमें होते थे, तो वो बोलते थे कि बागीरख से महाराज चल पड़े हैं।
ਜੀ, ਇਹਨਾਂ ਦੇ ਮਤਲਬ ਕਿ ਇੱਥੇ ਜਦੋਂ ਵੀ ਕਿਤੇ ਵੀ ਮੇਲਾ ਲੱਗਦਾ ਸੀ ਤਾਂ ਇੱਥੋਂ ਹੀ ਦੇਵਤਾ ਜੀ ਇੱਥੋਂ ਹੀ ਜਾਂਦੇ ਸੀ।
ਇੱਥੋਂ ਹੀ ਜਾਂਦਾ।
ਇਹਨਾਂ ਨਾਲ ਗੱਲ ਕਰਕੇ ਪਤਾ ਲੱਗਾ ਔਰ ਤੁਹਾਨੂੰ ਦੇਖਣ ਵਾਲਿਆਂ ਨੂੰ ਵੀ ਪਤਾ ਲੱਗਿਆ ਹੋਵੇਗਾ ਕਿ ਐਦਾਂ ਜਿਸ ਜਗ੍ਹਾ ਤੇ ਆਪਾਂ ਪਹੁੰਚੇ ਹਾਂ, ਇੱਥੇ ਪਹਿਲੀ ਵਾਰ ਇਹ ਭੰਡਾਰਾ ਹੋਣ ਜਾ ਰਿਹਾ ਔਰ ਆਪਾਂ ਇਹ ਸਾਰਾ ਦਿਖਾਵਾਂਗੇ ਤੁਹਾਨੂੰ ਇੱਥੇ ਦਾ ਲੋਕਲ ਸੰਸਕ੍ਰਿਤੀ ਜੋ ਹੈਗੀ ਆ, ਜਿੱਦਾਂ ਇੱਥੇ ਮਾਨਤਾ ਕਰਦੇ ਆ। ਹਰ ਇੱਕ ਏਰੀਏ ਦੀ ਆਪਣੀ ਤਰੀਕੇ ਨਾਲ ਮਾਨਤਾ ਹੁੰਦੀ ਆ ਗੁਰੂ ਪੀਰਾਂ ਦੀ, ਔਰ ਇੱਥੇ ਦੇਵਤਾ ਦੀ ਇਹ ਕਿੱਦਾਂ ਮਾਨਤਾ ਕਰਦੇ ਆਪਾਂ ਸਾਰਾ ਤੁਹਾਨੂੰ ਦਿਖਾਵਾਂਗੇ।
सब तिलक सब छीनी रे मुझे नैना मिलाई के, सब तिलक सब छीनी रे मुझे, सब तिलक सब छीनी रे मुझे नैना मिलाई के। मुझे नैना नैना नैना, मुझे नैना नैना, मुझे नैना नैना नैना, मुझे नैना नैना, मुझे।
ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਮਿਲਦੇ ਹਾਂ ਅਗਲੀ ਵਾਰ ਨਵੀਂ ਜਗ੍ਹਾ ਨਵੀਂ ਵੀਡੀਓ ਦੇ ਨਾਲ, ਔਰ ਸਾਡੀ ਵੀਡੀਓ ਪਸੰਦ ਆਈ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰਦੇ ਰਹੋ।